ਕਿੱਡੀ ਦੁੱਖ ਦੀ ਤੇ ਤਰਾਸਦੀ ਦੀ ਗੱਲ ਆ ਉਹਦੇ ਵਾਸਤੇ, ਪ੍ਰਧਾਨ ਵਾਸਤੇ ਵੀ। ਉਹਨੂੰ ਬੰਦਾ ਇਹ ਕਹਿ ਰਿਹਾ ਜਿਹਨੂੰ ਟਿਕਟ ਮਿਲੀ ਆ, ਉਹਨੂੰ ਤਾਂ ਸਾਰਿਆਂ ਦੀ ਲੋੜ ਹੁੰਦੀ ਆ।
ਸਹੀ ਹੈ।
ਉਸ ਵੇਲੇ ਤਾਂ ਜਦੋਂ ਬੰਦਾ ਕੈਂਡੀਡੇਟ ਹੁੰਦਾ, ਜਦੋਂ ਵੋਟਾਂ 'ਚ ਖੜਾ ਹੁੰਦਾ, ਉਹ ਇਕੱਲੇ ਇਕੱਲੇ ਕੋਲ ਜਾਂਦਾ ਹੈ।
ਹਾਂ।
ਲੀਡਰ ਦੀ ਗੱਲ ਛੱਡੋ, ਇਕੱਲੇ ਇਕੱਲੇ ਪਿੰਡ ਦੇ ਬਸ਼ਿੰਦੇ ਕੋਲ ਜਾਂਦਾ, ਵੋਟਰ ਕੋਲ ਪਹੁੰਚ ਕਰਨ ਦੀ ਕੋਸ਼ਿਸ਼ ਕਰਦਾ ਹੈ।
ਬਿਲਕੁਲ।
ਜਿਹੜਾ ਇਲੈਕਸ਼ਨ 'ਚ ਖੜਾ ਹੁੰਦਾ, ਤੇ ਉਹਨੇ ਇਹ ਕਹਿ ਦੇਣਾ, ਉਮੀਦਵਾਰ ਦਾ ਇਹ ਕਹਿ ਦੇਣਾ, ਭਾਰਤ ਭੂਸ਼ਣ ਆਸ਼ੂ ਨੇ ਇਹ ਕਹਿ ਦੇਣਾ ਕਿ ਜਦੋਂ ਤੁਹਾਡੀ ਲੋੜ ਹੋਈ ਤੁਹਾਨੂੰ ਸੱਦ ਲਾਂਗੇ, ਮਤਲਬ ਤੁਹਾਡੀ ਲੋੜ ਨਹੀਂ।
ਲੋੜ ਨਹੀਂ ਹੈ।
ਇਦੋਂ ਵੱਧ ਬੇਸ਼ਰਮੀ ਦੀ ਹੱਦ ਹੋਊ ਕੋਈ?
ਹਾਂ।
ਛੱਡ ਦੇ ਯਾਰ ਪ੍ਰਧਾਨਗੀ, ਤੈਨੂੰ ਸਾਰੇ ਹੀ ਕਹਿਣ ਲੱਗੇ ਵੀ ਤੇਰੀ ਲੋੜ ਨਹੀਂ। ਹੁਣ ਜੇ ਤੂੰ ਧੱਕੇ ਨਾਲ ਲੋਕਾਂ ਦੇ ਮੋਢਿਆਂ ਤੇ ਚੜਿਆ ਫਿਰੇਂਗਾ ਤੇ ਇਹ ਗੱਲ ਬਣਨੀ ਨਹੀਂ।
ਕਾਂਗਰਸ ਦੇ ਵਿੱਚ ਐਂ ਲੱਗਦਾ ਵੀ ਕੁਝ ਅੱਛਾ ਨਹੀਂ ਚੱਲ ਰਿਹਾ, ਚੰਗਾ ਨਹੀਂ ਚੱਲ ਰਿਹਾ। ਕਈ ਤਰ੍ਹਾਂ ਦੇ ਗਰੁੱਪ ਬਣ ਗਏ ਨੇ। ਰਾਣਾ ਪਰਿਵਾਰ ਉਹ ਆਪਣੀ ਰੈਲੀ, ਬਰਾਬਰ ਆਪੋਜ਼ਿਟ ਕਾਂਗਰਸ ਦੀ ਰੈਲੀ, ਤੇ ਚੰਨੀ ਸਾਹਿਬ ਦਾ ਆਪਦਾ ਗਰੁੱਪ ਨਜ਼ਰ ਆ ਰਿਹਾ ਹੈਗਾ। ਹੋ ਚੱਲ ਕੀ ਰਿਹਾ? ਤੁਹਾਨੂੰ ਤਾਂ ਵਿੜਕ ਜ਼ਿਆਦਾ ਹੋਊ।
ਜਦੋਂ ਪਰਿਵਾਰ ਨੂੰ ਚਲਾਉਣ ਵਾਲਾ ਮੁਖੀ ਨਾਕਾਮ ਹੋਵੇ, ਉਹਨੂੰ ਸਮਝ ਨਾ ਹੋਵੇ ਤੇ ਉਹਨੂੰ ਇਹ ਨਾ ਪਤਾ ਹੋਵੇ ਵੀ ਮੈਂ ਇਹਨਾਂ ਸਾਰਿਆਂ ਨੂੰ, ਆਪਦੇ ਪਰਿਵਾਰ ਦੇ ਮੈਂਬਰਾਂ ਨੂੰ ਨਾਲ ਲੈ ਕੇ ਚੱਲਣਾ, ਉਹਦੀ ਇਹ ਭਾਵਨਾ ਨਾ ਹੋਵੇ ਤੇ ਉਹਦੇ ਮਨ 'ਚ ਇਹ ਹੋਵੇ ਵੀ ਆਹ ਵੀ ਕੱਲ੍ਹ ਨੂੰ ਅੱਗੇ ਆ ਸਕਦਾ, ਆਹ ਵੀ ਕੱਲ੍ਹ ਨੂੰ ਅੱਗੇ ਨਿਕਲ ਸਕਦਾ, ਇਹਨੂੰ ਵੱਢ ਦਿਓ, ਇਹਨੂੰ ਵੱਢ ਦਿਓ, ਇਹਨੂੰ ਟੁੱਕ ਦਿਓ, ਤੇ ਉਦੋਂ ਫਿਰ ਇਹੋ ਜਿਹੀ ਹਾਲਤ ਹੋਣੀ ਆ, ਤੈਅ ਆ।